ਨੰਗਲ-ਭਾਖੜਾ ਸੜਕ ਦੀ ਹਾਲਤ ਖਰਾਬ ਹੋਣ ਦੇ ਚਲਦਿਆਂ ਅੱਜ ਸਥਾਨਕ ਲੋਕ ਇਸ ਸੜਕ ਦੀ ਹਾਲਤ ਨੂੰ ਦਰੁਸਤ ਕਰਨ ਦੀ ਮੰਗ ਨੂੰ ਲੈ ਕੇ ਸੜਕ ਦੇ ਉੱਤੇ ਰੋਸ ਪ੍ਰਦਰਸ਼ਨ ਲੈ ਕੇ ਬੈਠ ਗਏ। ਇਸ ਧਰਨੇ ਦੇ ਸੰਬੰਧੀ ਗੱਲਬਾਤ ਕਰਦਿਆਂ ਲੋਕਾਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਇਸ ਸੜਕ ਦੀ ਹਾਲਤ ਖਸਤਾ ਹੋ ਚੁੱਕੀ ਹੈ ਤੇ ਖਸਤਾ ਹਾਲਤ ਸੜਕ ਹੋਣ ਦੇ ਚਲਦਿਆਂ ਆਏ ਦਿਨ ਇੱਥੇ ਸੜਕੀ ਹਾਦਸੇ ਵਾਪਰ ਰਹੇ ਹਨ। ਉਹਨਾਂ ਨੇ ਕਿਹਾ ਕਿ ਇਹ ਸੜਕ ਵਿਸ਼ਵ ਪ੍ਰਸਿੱਧ ਭਾਖੜਾ ਡੈਮ ਅਤੇ ਪ੍ਰਸਿੱਧ ਸ਼ਕਤੀਪੀਠ ਮਾਤਾ ਸ਼੍ਰੀ ਨੈਣਾ ਦੇਵੀ ਦੇ ਦਰਬਾਰ ਨੂੰ ਜਾਂਦਾ ਹੈ ਤੇ ਆਏ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਖਸਤਾ ਹਾਲਤ ਸੜਕ ਤੋਂ ਲੰਘਦੇ ਹਨ, ਪਰ ਕੋਈ ਵੀ ਇਸ ਦੀ ਸਾਰ ਨਹੀਂ ਲੈ ਰਿਹਾ। ਸਥਾਨਕ ਵਾਸੀਆਂ ਨੇ ਬੀਬੀਐਮਬੀ ਪ੍ਰਸ਼ਾਸਨ ਅਤੇ ਨਗਰ ਕੌਂਸਲ ਨੰਗਲ ਨੂੰ ਨਿਸ਼ਾਨੇ ਤੇ ਰੱਖਦਿਆਂ ਕਿਹਾ ਕਿ ਨੰਗਲ ਸ਼ਹਿਰ ਵਾਸੀਆਂ ਦੀ ਕੋਈ ਵੀ ਸਾਰ ਨਹੀਂ ਲੈ ਰਿਹਾ ਤੇ ਪ੍ਰਸ਼ਾਸਨਿਕ ਅਧਿਕਾਰੀ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਇਸ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ ਤਾਂ ਇਹ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਜਦੋਂ ਇਸ ਮਾਮਲੇ ਨੂੰ ਲੈ ਕੇ ਨਗਰ ਕੌਂਸਲ ਪ੍ਰਧਾਨ ਸੰਜੇ ਸਾਹਨੀ ਅਤੇ B B M B chief engineer C P Singh ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਸੜਕ ਦਾ ਟੈਂਡਰ ਹੋ ਚੁੱਕਿਆ ਹੈ ਤੇ ਬਰਸਾਤ ਦੇ ਚਲਦਿਆਂ ਪਲਾਂਟ ਬੰਦ ਹੋਣ ਦੇ ਚਲਦਿਆਂ ਇਸ ਕੰਮ ਦੇ ਵਿੱਚ ਦੇਰੀ ਹੋ ਰਹੀ ਹੈ। ਜਿਵੇਂ ਹੀ ਪਲਾਂਟ ਦੁਬਾਰਾ ਸ਼ੁਰੂ ਹੁੰਦਾ ਹੈ ਤੇ ਇਸ ਦਾ ਕੰਮ ਜਲਦ ਹੀ ਮੁਕੰਮਲ ਕੀਤਾ ਜਾਵੇਗਾ। ਦੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਜਿਵੇਂ ਤੁਸੀਂ ਦੇਖ ਰਹੇ ਆ ਕਿ ਇਲਾਕੇ ਦੇ ਲੋਕ ਇੱਥੇ ਬੈਠੇ ਨੇ, ਉਹਦਾ ਵੱਡਾ ਕਾਰਨ ਹੈ ਇਹ ਜਿਹੜੀ ਖੂਨੀ ਸੜਕ। ਬੜੀ ਹੈਰਾਨੀ ਦੀ ਗੱਲ ਹੈ ਕਿ ਵਿਸ਼ਵ ਪ੍ਰਸਿੱਧ ਭਾਖੜਾ ਡੈਮ ਨੂੰ ਜਾਣ ਵਾਲੀ, ਮਾਤਾ ਨੈਣੇ ਦੇਵੀ ਦੇ ਦਰ ਨੂੰ ਜਾਣ ਵਾਲੀ ਸੜਕ ਦੀ ਇਹ ਜਿਹੜੀ ਦੁਰਦਸ਼ਾ ਹੈ, ਇਹ ਬੀਬੀਐਮਬੀ ਅਧਿਕਾਰੀਆਂ ਔਰ ਨਗਰ ਕੌਂਸਲ ਨੰਗਲ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਕਾਰਨ ਹੈ। ਅਸੀਂ ਬਾਰ-ਬਾਰ ਇਹਨਾਂ ਨੂੰ ਅਪੀਲ ਕੀਤੀ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਇਸ ਖੂਨੀ ਸੜਕ ਦੀ ਹਾਲਤ ਸੁਧਾਰੀ ਜਾਵੇ। ਹੁਣ ਤੱਕ ਇਹ ਤੇ ਦਰਜਨਾਂ ਐਕਸੀਡੈਂਟ ਹੋ ਚੁੱਕੇ। ਇਸ ਇਸ ਸੜਕ ਤੋਂ ਸਕੂ- ਛੋਟੇ ਬੱਚੇ ਸਕੂਲ ਜਾਂਦੇ, ਪਰ ਕਿਸੇ ਨੇ ਇਹਦੀ ਖਬਰਸਾਰ ਨਹੀਂ ਲਈ। ਉਲਟਾ ਇਹ ਹੈ ਕਿ ਇਹੋ ਜਿਹੇ ਪੈਚ ਲਗਾ ਰਹੇ ਲਗਾਏ ਜਾ ਰਹੇ ਹਨ ਜਿਹੜਾ ਕੋਈ ਅਨਪੜ੍ਹ ਬੰਦਾ ਵੀ ਨਹੀਂ ਲਾਉਂਦਾ, ਕਿ ਲੁੱਕ ਤੇ ਸੀਮੈਂਟ ਦੇ ਪੈਚ ਲਗਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਇਸ ਕਾਰਨ ਅੱਜ ਮਜਬੂਰਨ ਇਸ ਸੜਕ ਤੇ ਅਸੀਂ ਬੈਠੇ ਹੋਏ ਹਾਂ, ਤਾਂ ਸੜਕ ਦੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਜੋ ਇਸ ਸੜਕ ਦੀ ਹਾਲਤ ਸੁਧਾਰੀ ਜਾਵੇ, ਕਿਉਂਕਿ ਇੱਕ ਪਾਸੇ ਦੇਸ਼ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਮਨਾਉਣ ਜਾ ਰਿਹਾ ਹੈ, ਪਰ ਸਾਨੂੰ ਲੱਗਦਾ ਵੀ ਜਿਹੜੇ ਇਸ ਇਲਾਕੇ ਦੇ ਲੋਕ ਹੈ ਉਹ ਹਜੇ ਵੀ ਸਤੱਤਰ ਸਾਲ ਬੀਤਣ ਦੇ ਬਾਅਦ ਵੀ ਆਜ਼ਾਦੀ ਦੇ ਗੁਲਾਮ ਹੀ ਨੇ, ਕਿ ਉਹਨਾਂ ਦਾ ਕੋਈ ਮਾਈ ਬਾਪ ਨਹੀਂ ਹੈ, ਕੋਈ ਬਾਲੀ ਵਾਰਸ ਨਹੀਂ ਹੈ। ਜਿਹੜੇ ਇੱਥੋਂ ਦੇ ਰਾਜਨੇਤਾ ਨੇ ਅਲੱਗ-ਅਲੱਗ ਪਾਰਟੀਆਂ ਦੇ, ਉਹ ਵੀ ਲੋਕਾਂ ਦੀ ਬਾਂਹ ਨਹੀਂ ਫੜਦੇ। ਇਸ ਕਰਕੇ ਸਮਾਜਿਕ ਤੌਰ ਤੇ ਸਮਾਜਿਕ, ਧਾਰਮਿਕ, ਰਾਜਨੀਤਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਅਸੀਂ ਇਸ ਸੜਕ ਦੀ ਜਿਹੜੀ ਖੂਨੀ ਸੜਕ ਹੈ, ਇਹਦੀ ਦੁਰਦਸ਼ਾ ਸੁਧਾਰਨ ਦੇ ਲਈ ਮੰਗ ਕਰ ਰਹੇ ਹਾਂ।
ਕਿੰਨੀ ਕੁ ਦੇਰ ਤੱਕ ਚੱਲੇਗਾ?
ਜਦੋਂ ਤੱਕ ਕੋਈ ਅਫਸਰ ਆਂਦਾ ਨਹੀਂ।
ਸਾਡੀ ਮੰਗ ਇਹੀ ਹੈ, ਸੜਕ ਦੀ ਹਾਲਤ ਸੁਧਾਰੀ ਜਾਵੇ।
ਟਾਈਮ ਦਿੱਤਾ ਜਾਵੇ ਸਾਨੂੰ ਵੀ ਇੰਨਾ ਟਾਈਮ।
ਅੱਜ ਅਸੀਂ ਇਸ ਭਾਖੜਾ, ਜਿਹੜੀ ਭਾਖੜਾ ਨੰਗਲ ਰੋਡ ਹੈ, ਇਹਦੇ ਤੇ ਬੈਠੇ ਹਾਂ। ਬੜੇ ਦੁੱਖ ਦੀ ਗੱਲ ਹੈ ਵੀ ਦੁਨੀਆ ਭਰ ਦੇ ਖੱਡੇ ਇਸ ਰੋਡ ਤੇ ਹੈ, ਨੰਗਲ ਤੋਂ ਲੈ ਕੇ ਭਾਖੜੇ ਤੱਕ ਜਿਹੜੀ ਪ੍ਰੋਜੈਕਟ ਰੋਡ ਹੈ, ਇਹਨੂੰ ਪੁੱਛਣ ਵਾਲਾ ਕੋਈ ਰਿਹਾ ਹੀ ਨਹੀਂ। ਨਾ ਬੀਬੀਐਮਬੀ ਦੇ ਅਫਸਰ ਰਹੇ, ਨਾ ਪੰਜਾਬ ਗਵਰਨਮੈਂਟ ਰਹੀ। ਸਾਡਾ ਬੈਠਣ ਦਾ ਇੱਥੇ ਮਤਲਬ ਇਹ ਹੈ ਵੀ ਸਾਨੂੰ ਸੜਕ ਦਿੱਤੀ ਜਾਵੇ, ਸਾਨੂੰ ਰਸਤਾ ਦਿੱਤਾ ਜਾਵੇ। ਔਰ ਇੱਥੇ ਦੁਨੀਆ ਭਰ ਦੇ ਐਕਸੀਡੈਂਟ ਹੁੰਦੇ ਆ। ਇਹ ਰੋਡ ਸਕੂਲ ਬੱਚਿਆਂ ਲਈ, ਕਾਲਜ ਦੇ ਬੱਚਿਆਂ ਲਈ, ਮੁੰਡੇ ਕੁੜੀਆਂ ਸਾਈਕਲਾਂ ਤੇ ਜਾਂਦੇ ਆ, ਸਕੂਟਰਾਂ ਤੇ ਜਾਂਦੇ ਆ, ਇੱਥੇ ਨਿੱਤ ਐਕਸੀਡੈਂਟ ਹੁੰਦਾ, ਨਿੱਤ ਖੱਡੇ ਪਏ ਆ, ਗੋਡੇ ਗੋਡੇ ਖੱਡੇ ਪਏ ਆ। ਅਫਸਰ ਵੀ ਲੰਘਦੇ ਆ, ਕਿਸੇ ਨੇ ਸਾਡੀ ਲੋਕਾਂ ਦੀ ਬਾਂਹ ਨਹੀਂ ਫੜੀ। ਆ ਸਾਡੀ ਬੇਨਤੀ ਹੈ ਵੀ ਸੜਕ ਨੂੰ ਠੀਕ ਕੀਤਾ ਜਾਵੇ ਨੰਗਲ ਤੋਂ ਲੈ ਕੇ ਭਾਖੜੇ ਤੱਕ। ਅਦਰਵਾਈਜ਼ ਅਸੀਂ ਇੱਥੇ ਹੋਰ ਵੀ ਧਰਨਾ ਮਾਰਾਂਗੇ, ਉੱਠਾਂਗੇ ਨਹੀਂ ਬਿਲਕੁਲ ਵੀ ਫਿਰ, ਚਾਹੇ ਜਿਹੜਾ ਮਰਜ਼ੀ ਅਫਸਰ ਆਵੇ, ਜਿਹੜਾ ਮਰਜ਼ੀ ਹੋਰ ਕੋਈ ਬੰਦਾ ਆ ਜਾਵੇ।
ਜਿਹੜੀ ਮਰਜ਼ੀ ਆ ਜਾਵੇ।
ਅਸੀਂ ਜੀ ਹੁਣ ਚੱਲਿਆਂ ਦਿਨ ਨੇ ਇੱਥੇ ਮਾਤਾ ਦੇ ਦਰਸ਼ਨ ਕਰਨਾ ਸੀ, ਬਾਬਾ ਬਾਲਕ ਨਾਥ ਚੱਲੇ ਸੀਗੇ ਜੀ। ਪਰ ਹੁਣ ਦੇਖਿਆ ਰੋਡ ਦਾ ਹਾਲਾਤ ਨੰਗਲ ਤੋਂ ਲੈ ਕੇ ਭਾਖੜਾ ਤੱਕ ਬਿਲਕੁਲ ਬੁਰਾ ਹਾਲ ਆ ਜੀ। ਅਸੀਂ ਤਾਂ ਸੋਚਦੇ ਇਕੱਲਾ ਪੰਜਾਬ 'ਚ ਹੀ ਇਹ ਹਾਲ ਆ, ਪਰ ਇੱਥੇ ਵੀ ਆਮ ਆਦਮੀ ਸਰਕਾਰ ਆ ਜੋ ਬੁਰਾ ਹਾਲ ਕੀਤਾ ਪਿਆ। ਤੁਸੀਂ ਦੇਖ ਸਕਦੇ ਹੋ ਸੜਕਾਂ ਦਾ ਕਿੰਨਾ ਹਾਲ ਆ, ਸਾਨੂੰ ਕਿੰਨਾ ਖੱਜਲ ਖਵਾਰ ਹੋ ਰਿਹਾ ਵਾ। ਇੱਥੇ ਲੋਕਾਂ ਦੀ ਜੋ ਜੋ ਮੰਗ ਆ ਜਾਇਜ਼ ਆ ਬਿਲਕੁਲ, ਅਸੀਂ ਇਹਨਾਂ ਦਾ ਪੂਰਾ ਸਮਰਥਨ ਕਰਦੇ ਆ। ਸਰਕਾਰ ਧਿਆਨ ਦੇਣਾ ਚਾਹੀਦਾ ਜੀ। ਮੰਗ ਇਹੀ ਕਰਦੇ ਜਲਦ ਤੋਂ ਜਲਦ ਇਹਦਾ ਹੱਲ ਹੋਣਾ ਚਾਹੀਦਾ ਜੀ, ਨਹੀਂ ਇਹ ਜਿਹੜਾ ਸੰਘਰਸ਼ ਆ, ਅਸੀਂ ਲੁਧਿਆਣੇ ਤੋਂ ਆ ਕੇ, ਪੰਜਾਬ ਤੋਂ ਆ ਕੇ ਇਹਨਾਂ ਭਰਾਵਾਂ ਦਾ ਪੂਰਾ ਸਾਥ ਦੇਵਾਂਗੇ ਜੀ। ਧੰਨਵਾਦ।
ਦੇਖੋ, ਜਿਹੜੀ ਭਾਖੜਾ ਨੰਗਲ ਰੋਡ ਦੀ ਗੱਲ ਹੈ, ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਜਿਹੜਾ ਬਰਸਾਤਾਂ ਦੇ ਵਿੱਚ ਪੈਚ ਵਰਕ ਦਾ ਕੰਮ ਕਰਾਇਆ ਹੈ। ਤੁਸੀਂ ਅੱਜ ਵੀ ਉੱਥੇ ਜਾ ਕੇ ਦੇਖ ਸਕਦੇ ਹੋ ਵੀ ਨਗਰ ਕੌਂਸਲ ਨੰਗਲ ਦੀ ਟੀਮ ਜਿਹੜਾ ਹੈ ਕੱਲ੍ਹ ਵੀ ਪੈਚ ਲਗਾ ਰਹੀ ਸੀਗੀ, ਪਿਛਲੇ ਦੋ ਤਿੰਨਾਂ ਦੇ ਪਹਿਲੇ ਵੀ ਉਹਨੇ ਪੈਚ ਵਰਕ ਕੀਤਾ। ਇਹਦੀ ਨਵੀਂ ਸੜਕ ਦਾ ਵੀ ਜਿਹੜਾ ਹੈਗਾ ਟੈਂਡਰ ਹੋ ਚੁੱਕਾ ਹੈ। ਜਿਹੜਾ ਹੈਗਾ ਦੋ ਹੈਗੇ ਟੈਂਡਰ, ਇੱਕ ਉਣੰਜਾ ਲੱਖ ਰੁਪਏ ਦਾ, ਇੱਕ ਜਿਹੜਾ ਹੈਗਾ ਉਣੰਜਾ ਲੱਖ ਪਚਾਸੀ ਹਜ਼ਾਰ ਰੁਪਏ ਦਾ। ਤਕਰੀਬਨ ਤਕਰੀਬਨ ਇੱਕ ਕਰੋੜ ਰੁਪਏ ਦੀ ਜਿਹੜੀ ਹੈਗੀ ਹੈ ਸੜਕ ਅਸੀਂ ਜਿਹੜਾ ਹੈਗਾ ਬਣਾਉਣ ਜਾ ਰਹੇ ਹਾਂ, ਨਗਰ ਕੌਂਸਲ ਨੰਗਲ ਬਣਾਏਗੀ। ਜਦ ਕਿ ਇਹ ਤੁਸੀਂ ਦੇਖਦੇ ਹੋ ਕਿ ਜਿਹੜਾ ਹੈਗਾ ਪੈਚ ਅਸੀਂ ਲਗਾਉਂਦੇ ਹਾਂ, ਇੱਥੇ ਆਵਾਜਾਈ ਬਹੁਤ ਜ਼ਿਆਦਾ ਹੈ, ਇਸ ਕਰਕੇ ਪੈਚ ਘੱਟ ਟਿਕਦੇ ਆ, ਇੱਥੇ ਪੈਚ ਟਿਕਦੇ ਨਹੀਂ ਹੈਗੇ। ਤੇ ਅਸੀਂ ਇਹਨਾਂ ਦੇ ਸੜਕ ਦਾ ਪਾਤਾ, ਬਰਸਾਤਾਂ ਦੇ ਕਾਰਨ ਜਿਹੜਾ ਪਲਾਂਟ ਹੈ ਉਹ ਬੰਦ ਹੋ ਜਾਂਦਾ। ਬੰਦ ਹੋਣ ਦੇ ਕਾਰਨ ਜਿਹੜਾ ਹੈਗਾ ਸਾਡਾ ਵਰਕ ਆਰਡਰ ਹੋ ਚੁੱਕਾ ਕੰਪਨੀ ਨੂੰ, ਉਹ ਜਿਹੜਾ ਹੈਗਾ ਥੋੜ੍ਹੇ ਦਿਨਾਂ ਦੀ ਗੱਲ ਹੈ, ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਉਹ ਮੇਰਾ ਖਿਆਲ ਹੈ ਸ਼ਾਇਦ ਪਲਾਂਟ ਖੁੱਲ੍ਹ ਜਾਣਗੇ। ਜਿਸ ਦਿਨ ਵੀ ਪਲਾਂਟ ਖੁੱਲ੍ਹੇ, ਉਸੇ ਦਿਨ ਜਿਹੜਾ ਹੈਗਾ ਆਪਾਂ ਇਹਦੀ ਸੜਕ ਨਵੀਂ ਤਿਆਰ ਕਰ ਦਾਂਗੇ। ਬਾਕੀ ਰਹੀ ਗੱਲ ਇਹ ਇਹ ਜਿਹੜੀ ਹੈਗੀ ਜਿਹੜੀ ਸੜਕ ਹੈ, ਇਹ ਬੀਬੀਐਮਬੀ ਦੀ ਹੈ ਸੜਕ। ਬੀਬੀਐਮਬੀ ਇਹ ਤਾਂ ਕਹਿੰਦੀ ਹੈ ਵੀ ਐਨਓਸੀ ਦੇਤੀ। ਐਨਓਸੀ ਦਾ ਮਤਲਬ ਇਹ ਨਹੀਂ ਹੈ ਵੀ ਜਿਹੜਾ ਹੈਗਾ ਤੁਸੀਂ ਉਹ ਬਣਾਉਣਾ। ਮੈਂ ਅੱਜ ਆਪਣੇ ਘਰ 'ਚ ਗੁਆਂਢੀਆਂ ਨੂੰ ਕਹਿ ਕੇ ਚੱਲ ਜਾਂਦਾ ਵੀ ਯਾਰ, ਤੁਸੀਂ ਮੇਰੇ ਘਰ ਦੇ ਅੱਗੇ ਟਾਈਲਾਂ ਲਵਾ ਦਿਓ, ਤੁਹਾਨੂੰ ਪਰਮਿਸ਼ਨ ਹੈ ਵੀ ਮੇਰੇ ਘਰ ਦੇ ਅੱਗੇ ਟਾਈਲਾਂ ਲਗਵਾ ਦਿਓ। ਜੇ ਉਹ ਗੁਆਂਢੀ ਨਹੀਂ ਲਗਾਉਂਦੇ ਤਾਂ ਮੇਰਾ ਫ- ਆਪਣਾ ਘਰ ਹੈ, ਮੈਨੂੰ ਆਪਣੇ ਘਰ ਦੇ ਮੂਹਰੇ ਜਿਹੜਾ ਹੈਗਾ ਆਪ ਲਗਵਾਉਣੀਆਂ ਚਾਹੀਦੀਆਂ। ਪਰ ਚਲੋ, ਆਪਾਂ ਜਿਹੜੇ ਹੈਗੇ ਮੋ- ਨਗਰ ਕੌ- ਆਪਣਾ ਨੰਗ- ਨਗਰ ਕੌਂਸਲ ਨੰਗਲ ਹੈ ਜਿਹੜੀ, ਮੈਂ ਜਿਹੜਾ ਹੈਗਾ ਪ੍ਰਧਾਨ ਦੇ ਨਾਤੇ, ਸ਼ਹਿਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਮੈਂ ਹਰੇਕ ਨਾਲ ਵਚਨਬੱਧ ਹੈ। ਜਿਹੜਾ ਹੈਗਾ ਕੋਈ ਵੀ ਕੰਮ ਹੈ, ਉਹ ਮੇਰੀ ਜ਼ਿੰਮੇਵਾਰੀ ਬਣਦਾ ਹੈ। ਇਸ ਕਰਕੇ ਮੈਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਇਹ ਟੈਂਡਰ ਲਗਾਏ ਹੈ ਔਰ ਇੱਕ ਕਰੋੜ ਰੁਪਏ ਦਾ ਜਿਹੜਾ ਹੈਗਾ ਕੰਮ ਕਰਕੇ ਜਿਹੜਾ ਹੈਗਾ ਥੋੜੇ ਦਿਨਾਂ 'ਚ ਜਿਹੜੀ ਹੈਗੀ ਸੜਕ ਤਿਆਰ ਕਰ ਦੇਣੀ।
ਕਿੱਥੇ ਤੇ ਕਿੱਥੇ ਤੱਕ ਪਹੁੰਚੀ?
ਇਹ ਜਿਹੜਾ ਹੈਗਾ ਇੱਕ ਤਾਂ ਪੀਆਰਓ ਤੋਂ ਬਰਮਲੇ ਤੱਕ ਹੈ, ਇੱਕ ਜਿਹੜਾ ਆਈ ਬਲਾਈ ਚੌਂਕ ਤੋਂ ਲੈ ਕੇ ਪੀਆਰਓ ਤੱਕ ਹੈ। ਇਹ ਸਾਰੀ ਸੜਕ ਜਿਹੜੀ ਹੈਗੀ ਤਿਆਰ ਕਰਾਂਗੇ। ਧੰਨਵਾਦ।
मैं बताना चाहता हूँ, जो पी आर ऑफिस से जो बरमला तक की जो रोड है, इसका एन ओ सी जो है कमेटी को दिया हुआ है। कमेटी पहले मेंटेन करती है। हमने कमेटी वालों से भी तालमेल कर लिया है। उन्होंने बताया कि इसका जो टेंडर हो चुका है, क्योंकि बरसात सीजन होने के कारण इसका जो प्लांट है, जो प्रीमिक्स प्लांट है, वो चल नहीं रहे। तो जैसे ही ये प्लांट चलेंगे तो एकदम वो बना देंगे।
सर, बरमला से आगे भी सड़क की बहुत बुरी
हाँ, उसका टेंडर ऑलरेडी हमारे जो है मैच्योर हो गए, वही वेट कर रहे हैं कि प्लांट चले। और हमारा इवन बरमला के आगे नहीं, हमने भाखड़ा की दोनों तरफ की जितनी सड़कें हैं तो हिमाचल में, वो भी हमारे टेंडर हो चुके हैं।
ठीक है सर, कमेटी इसका पैच वर्क कर रही है सर।
जी। हाँ जी।